Shambhu border ਤੇ ਮੌਜੂਦ ਹਾਂ ਤੇ ਇਹ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਉਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਜਾਣ ਦਾ ਰਾਹ ਨਹੀਂ ਦਿੱਤਾ ਜਾ ਰਿਹਾ, ਇਸ ਲਈ ਉਹਨਾਂ ਨੂੰ ਆਪਣੀਆਂ ਤਿਆਰੀਆਂ ਕਰਨੀਆਂ ਪਈਆਂ। ਕਿੰਨੇ ਦਿਨ ਲੱਗੇ ਵੀਰੇ ਤਿਆਰੀ ਕਰਨ ਨੂੰ?
ਦੇਖੋ ਜੀ, ਤਿਆਰੀ ਕਿਆ ਸਾਡੀ, ਅਸੀਂ ਤਾਂ ਸ਼ਾਂਤ ਤਰੀਕੇ ਨਾਲ ਬੈਠੇ ਜੀ। ਸਰਕਾਰ ਕਹਿੰਦੀ ਗੱਲ ਕਰਨੀ ਹੈ, ਸਰਕਾਰ ਦੇ ਗੱਲ ਨਾਲ ਕੋਈ ਮਸਲਾ ਹੱਲ ਨਹੀਂ ਹੋਇਆ। ਹੁਣ ਅਸੀਂ ਦਿੱਲੀ ਕੂਚ ਕਰਨੀ ਹੈ।
ਤੇ ਕਹਿੰਦੇ ਪ੍ਰਧਾਨ ਮੰਤਰੀ ਦੀ ਤਾਕਤ ਦੇਸ਼ ਦੇ ਵਿੱਚ ਸਭ ਤੋਂ ਵੱਧ ਹੁੰਦੀ ਹੈ, ਤੁਹਾਨੂੰ ਕੀ ਲੱਗਦਾ ਜੇ ਉਹ ਖੁਦ ਗੱਲ ਕਰਨ ਤਾਂ ਮਸਲਾ ਹੱਲ ਹੋ ਸਕਦਾ ਹੈ?
ਹਾਂ ਬਿਲਕੁਲ, ਗੱਲਬਾਤ ਨਾਲ ਕੀ ਨਹੀਂ ਹੋ ਸਕਦਾ, ਗੱਲਬਾਤ ਨਾਲ ਤਾਂ ਵੱਡੇ ਵੱਡੇ ਕੰਮ ਹੋ ਸਕਦੇ ਨੇ।
ਬਿਲਕੁਲ। ਤੇ ਤੁਸੀਂ
ਇਹ ਤਾਂ ਮਸਲਾ ਹੀ ਕੁਛ ਨਹੀਂ ਹੈਗਾ ਜੀ, ਜ਼ਿਮੀਂਦਾਰਾਂ ਦੀ ਹੱਕਾਂ ਦੀ ਲੜਾਈ ਹੈ, ਕਿਹੜਾ ਇਹ ਚੀਨ ਤੇ ਭਾਰਤ ਦੀ ਲੜਾਈ ਹੈ। ਆਪਣੇ ਦੇਸ਼ ਦੀ ਗੱਲ ਹੈ, ਆਪਣੇ ਦੇਸ਼ ਦਾ ਕਿਸਾਨ ਹੈ, ਕੋਈ ਬਾਹਰ ਦਾ ਕਿਸਾਨ ਨਹੀਂ ਹੈਗਾ। ਇਹ ਗੱਲਬਾਤ ਨਾਲ ਮਹੀਨਾ ਹੋ ਗਿਆ, ਹੱਲ ਹੋ ਸਕਦਾ ਸੀ, ਪਰ ਸਰਕਾਰ ਇਸ ਟਾਈਮ ਬਦਮਾਸ਼ੀ 'ਤੇ ਹੈ, ਕੁਛ ਵੀ ਕਰ ਸਕਦੀ ਹੈ।
ਕਿੱਥੋਂ ਆਏ ਹੋ ਵੀਰੇ ਤੁਸੀਂ?
ਫਤਿਹਗੜ੍ਹ ਅੰਬਾਲਾ।
ਬਿਲਕੁਲ। ਤੇ ਤੁਸੀਂ ਇੰਤਜ਼ਾਮ ਜਿਹੜੇ ਪੂਰੇ ਕੀਤੇ ਨੇ, ਚਲੋ ਆਪਣੀ ਸੁਰੱਖਿਆ ਲਈ ਹਰ ਕੋਈ ਇੰਤਜ਼ਾਮ ਕਰਦਾ ਹੈ, ਤੇ ਕੀ ਲੱਗਦਾ ਹੈ ਅੱਗੇ ਸਿਕਿਉਰਿਟੀ ਬਹੁਤ ਤਕੜੀ ਹੈ, ਲੰਘ ਪਾਓਗੇ?
ਪਰਮਾਤਮਾ ਕੇ ਭਰੋਸਾ ਜੀ, ਵਾਹਿਗੁਰੂ ਦੇ, ਕੁਝ ਵੀ ਹੋ ਸਕਦਾ ਹੈ, ਪਾਰ ਵੀ ਹੋ ਸਕਦਾ ਹੈ, ਨਹੀਂ ਵੀ ਹੋ ਸਕਦਾ, ਇਹ ਤਾਂ ਰੱਬ ਜਾਣਦਾ।
ਕਿਸਾ ਕਿਸਾਨ ਲੀਡਰ ਗੱਲਬਾਤ ਕਰ ਰਹੇ ਨੇ ਤੇ ਸਰਕਾਰ ਵੀ ਚਾਹੁੰਦੀ ਹੈ ਕਿ ਗੱਲਬਾਤ ਦੇ ਨਾਲ ਹੱਲ ਹੋਵੇ, ਨੁਕਸਾਨ ਨਾ ਹੋਵੇ, ਪਰ ਆਪਾਂ ਦੇਖ ਰਹੇ ਹਾਂ ਫੱਟੜ ਵੀ ਬਹੁਤ ਨੌਜਵਾਨ ਹੋਏ ਲੰਘੇ ਅੱਠ ਦਿਨਾਂ ਦੇ ਅੰਦਰ।
ਹਾਂਜੀ, ਫੱਟੜ ਤਾਂ ਬਹੁਤ ਹੋ ਗਏ ਜੀ, ਆਪਣੇ ਦੋ ਸੌ ਢਾਈ ਸੌ ਬੰਦਾ ਫੱਟੜ ਹੋਇਆ ਜੀ। ਜਿਸ ਤਰੀਕੇ ਦਾ ਰੁੱਖ ਹੈ ਸਰਕਾਰ ਦਾ, ਜਾਨਾਂ ਵੀ ਜਾ ਸਕਦੀਆਂ ਨੇ।
ਬਿਲਕੁਲ, ਉਮੀਦ ਤੇ ਇਹੀ ਕਰਨਾ ਚਾਹਾਂਗੇ ਅਸੀਂ, ਉਮੀਦ ਇਹੀ ਕਰਾਂਗੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਕੋਈ ਹੱਲ ਨਿਕਲ ਆਏ, ਪਰ ਕਿਸਾਨ ਜੋ ਚਾਹੁੰਦੇ ਨੇ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਜਾਣ, ਉਹਨਾਂ ਨੂੰ ਰਾਹ ਦੇ ਦਿੱਤਾ ਜਾਏ। ਪਰ ਇੱਧਰ ਤਿਆਰੀਆਂ ਵੀ ਪੂਰੀਆਂ ਨੇ, ਕਿਉਂਕਿ ਅੱਗੋਂ ਜਿਹੜੀ ਸਰਕਾਰ ਹੈ, ਹਰਿਆਣਾ ਸਰਕਾਰ, ਉਹਨਾਂ ਦੇ ਵੱਲੋਂ ਵੀ ਜਿਹੜੀਆਂ ਤਿਆਰੀਆਂ ਪੂਰੀਆਂ ਕੀਤੀਆਂ ਗਈਆਂ ਨੇ। ਚਰਨਜੀਤ ਕੌਰ ਦੇ ਨਾਲ ਲਾਲਤਾ ਪ੍ਰਸਾਦ, Shambhu border.